ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਹਾਰਾਣੀ ਪਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ
ਮੁਰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਨਕਲਾਬ।
ਮਹਾਰਾਣੀ ਪਰਨੀਤ ਕੌਰ ਹਾਏ ਹਾਏ, ਹਾਏ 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 ਹਾਏ। ਮਹਾਰਾਣੀ ਪਰਨੀਤ ਕੌਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਜਿਹੜੇ ਮਤਲਬ ਬੀਜੇਪੀ ਦੇ ਵਿੱਚ ਸਾਡੇ ਕਾਂਗਰਸੀ ਲੀਡਰ ਗਏ ਨੇ, ਬੀਜੇਪੀ ਦਾ ਕਿਸਾਨ ਵਿਰੋਧ ਕਰਦੇ ਆ ਰਹੇ ਨੇ। ਜਿੱਥੇ ਵੀ ਇਹ ਪ੍ਰੋਗਰਾਮ ਤੇ ਜਾਂਦੇ ਨੇ, ਕਿਸਾਨ ਸ਼ਾਂਤਮਈ ਰਹਿ ਕੇ ਕਾਲੇ ਝੰਡੇ ਦਿਖਾ ਕੇ ਵਿਰੋਧ ਕਰਦੇ ਨੇ। ਇਵੇਂ ਜਿਵੇਂ 4 ਤਰੀਕ ਨੂੰ ਮਹਾਰਾਣੀ ਜਦੋਂ ਜਾਂਦੀ ਆ ਰਾਜਪੁਰੇ ਦੇ ਏਰੀਏ ਦੇ ਵਿੱਚ, ਉੱਥੇ ਕਿਸਾਨਾਂ ਨੇ ਵਿਰੋਧ ਕੀਤਾ, ਤਾਂ ਮਹਾਰਾਣੀ ਦੇ ਨਾਲ ਕੁਝ ਜਿਹੜੇ ਇਹਦੇ ਮਤਲਬ ਹਮਦਰਦੀ ਲਾ ਲਈਏ ਜਾਂ ਇਹਦੇ ਸਪੋਰਟਰ ਲਾ ਲਈਏ, ਉਹ ਬੈਠੇ ਨੇ। ਉਹਨਾਂ ਨੇ ਗੱਡੀ 'ਚੋਂ ਉਤਰ ਕੇ ਕਿਸਾਨਾਂ ਨੂੰ ਧੱਕੇ ਮਾਰਨੇ ਸ਼ੁਰੂ ਕੀਤੇ ਨੇ। ਤਾਂ ਧੱਕੇ ਮਾਰਨ ਦੇ ਨਾਲ ਜਿਹੜਾ ਸੁਰਿੰਦਰਪਾਲ ਸਿੰਘ ਆਕੜੀ ਪਿੰਡ ਦਾ ਕਿਸਾਨ ਆ, ਉਹਦੀ ਸੜਕ ਤੇ ਡਿੱਗਣ ਦੇ ਨਾਲ ਮੌਤ ਹੋਈ ਆ। ਉਸ ਦੇ ਵਿਰੋਧ ਵਿੱਚ ਅਸੀਂ ਅੱਜ ਮਹਾਰਾਣੀ ਦੀਆਂ, ਪਰਨੀਤ ਕੌਰ ਦੀਆਂ ਜਿਹੜੀਆਂ ਪੁਤਲੇ ਅਰਥੀਆਂ ਫੂਕੀਆਂ ਫੂਕ ਰਹੇ ਹਾਂ, ਕਿਉਂਕਿ ਮਹਾਰਾਣੀ ਦੋਸ਼ੀ ਹੈ ਇਸ ਗੱਲ ਦੀ। ਜੇ ਇਹ ਮਾਹੌਲ ਮਹਾਰਾਣੀ ਉੱਥੇ ਗਈ ਆ ਤਾਂ ਬਣਿਆ। ਤੇ ਅੱਜ ਅਸੀਂ ਪਰਚੇ ਦੀ ਮੰਗ ਕਰਦੇ ਹਾਂ ਵੀ ਜਿੰਨੇ ਵੀ ਦੋਸ਼ੀ ਨੇ, ਜਿੰਨਿਆਂ ਨੇ ਵੀ ਧੱਕੇ ਮਾਰੇ ਨੇ ਤੇ ਨਾਲ ਮਹਾਰਾਣੀ ਦੇ, ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ
ਦੇਖੋ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਜਿਹੜਾ ਬੀਜੇਪੀ ਦੇ ਘਿਰਾਓ ਹਰ ਜਗ੍ਹਾ ਤੇ, ਜਿੱਥੇ ਵੀ ਬੀਜੇਪੀ ਦਾ ਜਿਹੜਾ ਲੀਡਰ ਹੈ ਜਾਂਦਾ ਹੈ, ਉਹਦਾ ਘਿਰਾਓ ਕੀਤਾ ਜਾ ਰਿਹਾ ਹੈ। ਉਸੇ ਸੰਬੰਧ ਦੇ ਵਿੱਚ ਜਿਹੜਾ ਰਾਜਪੁਰੇ ਦੀ ਘਟਨਾ ਵਾਪਰੀ ਹੈ, ਬਹੁਤ ਹੀ ਨਿੰਦਣਯੋਗ ਹੈ, ਕਿਉਂਕਿ ਕਿਸਾਨ ਜਿਹੜੇ ਆਪਦਾ ਪ੍ਰੋਟੈਸਟ ਕਰ ਰਹੇ ਨੇ ਉਹਦੇ ਵਿਰੋਧ ਦੇ ਵਿੱਚ ਕਿ ਤੁਸੀਂ ਸਾਡੇ ਲਈ ਕਿੱਲ ਗੱਡੇ ਨੇ, ਅਸੀਂ ਤੁਹਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿਆਂਗੇ ਔਰ ਜਿਹੜੇ ਵੀ ਸਾਡੀਆਂ ਮੰਗਾਂ ਨੇ ਉਹਨਾਂ ਦੇ ਵੱਲ ਤੁਸੀਂ ਧਿਆਨ ਦਿਓ।